ਨਹੀਂ, ਮੈਂ ਤਾਂ ਉਦੋਂ ਛੋਟਾ ਸੀਗਾ ਜੀ, ਪਰ ਮੈਂ ਇਹਨਾਂ ਦੀ ਸ਼ੂਟਿੰਗ ਦੇਖੀ ਹੈ ਜ਼ਰੂਰ ਹੁੰਦੀ। ਵੈਸੇ ਮੈਂ ਦੇਖਿਆ, ਮਿਲਿਆ, ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਈ ਹੈ, ਸੋ ਫੋਟੋ ਵੀ ਖਿਚਾਈ ਇੱਕ ਵਾਰ ਇਹਨਾਂ ਦੇ ਨਾਲ। ਪਰ ਮਸਲਾ ਲਿਆ ਕਿ ਇਹ ਜਿਹੜਾ ਫੈਸਟੀਵਲ ਹੈ ਹਰ ਸਾਲ ਬਲਕਿ ਦੋ ਹੋਣੇ ਚਾਹੀਦੇ ਨੇ। ਤੁਸੀਂ ਕੈਟਾਗਰੀ ਵੰਡ ਕਰ ਲਓ ਕਿ 2 ਮਿੰਟ ਤੋਂ ਲੈ ਕੇ 40 ਮਿੰਟ ਦਾ ਇੱਕ ਕਰ ਲਓ, ਫਿਰ 40 ਮਿੰਟ ਤੋਂ ਬਾਅਦ ਜਿਹੜੀਆਂ ਵੱਡੀਆਂ ਫਿਲਮਾਂ ਵੀ ਬਣਦੀਆਂ 2 ਘੰਟੇ ਦੀਆਂ, ਉਹਨਾਂ ਦਾ ਫੈਸਟੀਵਲ ਵੀ ਕਰੀਏ। ਇਹ ਚੰਗੀ ਗੱਲ ਹੈ। ਹੁਣ ਕੋਈ ਕਹਾਣੀ ਨੂੰ ਦੇਖੋ, ਸਾਡੇ ਫੈਸਟੀਵਲ ਦੇ ਵਿੱਚ 4 ਮਿੰਟ ਦੀ ਫਿਲਮ ਵੀ ਆਉਂਦੀ ਹੈ, ਸਾਡੇ ਫੈਸਟੀਵਲ ਵਿੱਚ 35 ਮਿੰਟ ਦੀ ਫਿਲਮ ਵੀ ਆਉਂਦੀ, 40 ਮਿੰਟ ਦੀ ਫਿਲਮ ਵੀ। ਜਿਹੜੇ ਬਹੁਤ ਲਗਜ਼ਰੀ ਲਾਈਫ ਜਿਉਂਦੇ ਨੇ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ, ਉਹਨਾਂ ਨੂੰ ਦਿਖਾਉਣ ਦੀ ਤਾਂ ਲੋੜ ਪੈਂਦੀ ਨਹੀਂ ਹੈਗੀ। ਕਹਿੰਦਾ ਜਿਹੜੇ ਲੋਕ ਆਮ ਜ਼ਿੰਦਗੀ ਚੋਂ, ਆਮ ਘਰਾਂ ਚੋਂ ਥੱਲਿਓਂ ਉੱਠ ਕੇ ਉੱਪਰ ਉੱਭਰਦੇ ਨੇ, ਉਹਨਾਂ ਲੋਕਾਂ ਨੂੰ ਦੱਸਣ ਦੀ ਲੋੜ ਹੈ ਕਿ ਲੋਕ ਕੀ ਕਰ ਰਹੇ ਨੇ। ਸੋ veerendra ਦੀਆਂ ਜਿਹੜੀਆਂ ਫਿਲਮਾਂ ਨੇ, ਚਾਹੇ ਉਹਨੇ ਸਰਪੰਚ ਵਰਗੀਆਂ ਫਿਲਮਾਂ ਬਣਾਈਆਂ, ਲੰਬੜਦਾਰਨੀ ਵਰਗੀਆਂ ਫਿਲਮਾਂ ਬਣਾਈਆਂ, ਜੱਟ ਤੇ ਜ਼ਮੀਨ ਕੇ ਸੁਣਦੇ ਨੇ ਯਾਰੀ ਜੱਟ ਦੀਆਂ ਜਿਹੜੀਆਂ ਬੋਲੀਆਂ ਸੀਗੀਆਂ, ਮਤਲਬ ਐਸੇ ਕਮਾਲ ਦੇ।
ਦੋਸਤੋ, ਅੱਜ ਨਾ ਪਫਟਾ ਦੇ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਤਿੰਨ ਰੋਜ਼ਾ ਸੈਸ਼ਨ ਰੱਖਿਆ ਗਿਆ ਲਘੂ ਫਿਲਮ ਫੈਸਟੀਵਲ, ਜੋ ਸ਼ਾਰਟ ਫਿਲਮਾਂ ਨੇ ਉਹਨਾਂ ਲਈ ਇੱਕ ਫੈਸਟੀਵਲ ਰੱਖਿਆ ਗਿਆ। ਰੌਣੀ ਸਾਹਿਬ ਸਾਡੇ ਨਾਲ ਮੌਜੂਦ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਅੱਜ ਦੇ ਪ੍ਰੋਗਰਾਮ ਬਾਰੇ ਤੁਸੀਂ ਜ਼ਰੂਰ ਦੱਸੋ, ਜਿੱਦਾਂ veerendra ਜੀ ਨੂੰ ਉਹਨਾਂ ਨੂੰ ਸਮਰਪਿਤ ਅੱਜ ਦਾ ਪ੍ਰੋਗਰਾਮ।
ਸਰ, ਜਦੋਂ ਪਫਟਾ ਦੀ ਨਵੀਂ ਕਮੇਟੀ ਚੁਣੀ ਗਈ ਤਾਂ ਉਸ ਕਮੇਟੀ ਦਾ ਫੈਸਲਾ ਸੀਗਾ ਕਿ ਅਸੀਂ ਜਿਹੜਾ ਪ੍ਰੋਗਰਾਮ ਕਰਾਂਗੇ ਉਹ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਸਮਰਪਿਤ ਕਰਾਂਗੇ। ਉਹਦੇ ਪਿੱਛੇ ਮਨਸਾ ਇਹ ਸੀਗੀ ਕਿ ਜਿਹੜੇ ਸਾਡੇ ਲੋਕਾਂ ਨੇ ਬਹੁਤ ਚੰਗੇ ਕੰਮ ਕੀਤੇ, ਲੰਬਾ ਕੰਮ ਕੀਤਾ ਪੰਜਾਬੀ ਸਿਨੇਮਾ ਦੇ ਲਈ, ਉਹ ਚਾਹੇ ਕਿਸੇ ਕੈਟਾਗਰੀ ਦੇ ਹੋਣ, ਐਕਟਰ ਹੋਵੇ, ਪ੍ਰੋਡਿਊਸਰ ਹੋਵੇ, ਡਾਇਰੈਕਟਰ ਹੋਵੇ, ਅੱਜ ਜਿਹੜੀ ਜਨਰੇਸ਼ਨ ਹੈ ਉਹਨਾਂ ਨੂੰ ਬਹੁਤੀ ਨਹੀਂ ਜਾਣਦੀ, ਵੀ ਉਹ ਲੋਕ ਕਿਵੇਂ ਜਾਣਨ ਕਿ ਇਹਨਾਂ ਦੀ ਕੀ ਕੰਟਰੀਬਿਊਸ਼ਨ ਸਿਨੇਮਾ ਨੂੰ ਸੀਗੀ। ਸੋ ਇਸ ਕਰਕੇ ਕਿਹਾ ਗਿਆ ਕਿ ਹਰ ਪ੍ਰੋਗਰਾਮ ਕਿਸੇ ਨਾ ਕਿਸੇ ਲੀਜੈਂਡ ਲੋਕ ਨੂੰ ਸਮਰਪਿਤ ਹੋਵੇ ਤੇ ਉਹਨਾਂ ਬਾਰੇ ਦੱਸਿਆ ਜਾਵੇ ਕਿ ਇਹ ਲੋਕ ਕੌਣ ਸਨ, ਇਹਨਾਂ ਨੇ ਸਿਨੇਮਾ ਲਈ ਕੀ ਕੀਤਾ, ਕੀ ਯੋਗਦਾਨ ਸੀਗਾ, ਤਾਂ ਕਿ ਨਵੀਂ ਜਨਰੇਸ਼ਨ ਨੂੰ ਪਤਾ ਲੱਗ ਸਕੇ। ਸੋ ਅੱਜ ਦਾ ਜਿਹੜਾ ਤਿੰਨ ਰੋਜ਼ਾ ਲਘੂ ਫਿਲਮ ਫੈਸਟੀਵਲ ਸ਼ੁਰੂ ਹੋਇਆ ਹੈ ਅੱਜ ਤੋਂ, ਉਹ ਸਾਡੇ ਮਾਨਯੋਗ ਜਿਹਨਾਂ ਮਹਾਨ ਸਾਡੇ ਅਦਾਕਾਰ, ਡਾਇਰੈਕਟਰ ਵੀ ਸੀਗੇ, ਜਿਹੜੇ ਪ੍ਰੋਡਿਊਸਰ ਵੀ ਸੀਗੇ, ਲੇਖਕ ਵੀ ਸੀਗੇ, veerendra ਜੀ ਨੂੰ ਸਮਰਪਿਤ ਕੀਤਾ। veerendra ਜੀ ਬਾਰੇ ਗੱਲਬਾਤ ਵੀ ਹੋਈ ਕਿ veerendra ਜੀ ਕੌਣ ਸਨ, veerendra ਜੀ ਨੇ ਕੀ ਕੀਤਾ ਸਿਨੇਮਾ ਲਈ, ਕਿਹੜੀਆਂ ਫਿਲਮਾਂ ਬਣਾਈਆਂ, ਸੋ ਕਿਹੋ ਜਿਹੀਆਂ ਫਿਲਮਾਂ ਬਣਾਉਂਦੇ ਸੀਗੇ ਉਹ। ਸੋ ਇਸ ਤਰ੍ਹਾਂ ਇਹ ਲਘੂ ਫਿਲਮ ਫੈਸਟੀਵਲ ਸ਼ੁਰੂ ਹੋਇਆ, ਜਿਹਦਾ ਮਕਸਦ ਇਹ ਹੈ ਕਿ ਜਿਹੜੇ ਲੋਕ ਸ਼ਾਰਟ ਫਿਲਮਾਂ ਬਣਾਉਂਦੇ ਨੇ, ਕਿਉਂਕਿ ਸ਼ਾਰਟ ਫਿਲਮਾਂ ਸਾਨੂੰ ਪੰਜਾਬੀ ਸਿਨੇਮੇ ਨੂੰ ਵੱਡੀਆਂ ਫਿਲਮਾਂ ਲਈ ਇੱਕ ਬਹੁਤ ਵੱਡਾ ਰਾਅ ਮਟੀਰੀਅਲ ਹੈ। ਇੱਥੇ ਲੋਕ ਸੀਮਤ ਸਾਧਨਾਂ ਦੇ ਨਾਲ ਚੰਗੀਆਂ ਕਹਾਣੀਆਂ ਲੈ ਕੇ ਆਉਂਦੇ ਨੇ। ਬਹੁਤ ਸਾਰੀਆਂ ਕਹਾਣੀਆਂ ਸਾਹਿਤ ਵਿੱਚੋਂ ਨਿਕਲ ਕੇ ਆਉਂਦੀਆਂ ਨੇ, ਸਾਡੇ ਕਮਾਲ ਦੇ ਲੋਕਾਂ ਦੀਆਂ ਕਹਾਣੀਆਂ। ਜਿਵੇਂ ਅੱਜ ਫੈਸਟੀਵਲ ਦੇ ਵਿੱਚ ਰਾਮ ਸਰੂਪ ਅਣਖੀ ਉਹਨਾਂ ਦੀ ਕਹਾਣੀ ਤੇ ਅਸੀਂ ਇੱਕ ਫਿਲਮ ਦੇਖੀ, ਇਸੇ ਤਰ੍ਹਾਂ ਦੀਪਤੀ ਬਬੂਟਾ ਦੀ ਇੱਕ ਕਹਾਣੀ ਤੇ ਫਿਲਮ ਦੇਖੀ। ਸੋ ਉਹ ਜਿਹੜੀਆਂ ਚੰਗੀਆਂ ਮੈਸੇਜ ਵਾਲੀਆਂ ਫਿਲਮਾਂ ਨੇ, ਉਹ ਲੋਕ ਬਣਾ ਕੇ ਲੈ ਕੇ ਆਉਂਦੇ ਨੇ। ਸੋ ਸਾਨੂੰ ਲੱਗਦਾ ਕਿ ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਸੋ ਪਫਟਾ ਨੇ, ਇਸ ਸਾਡੀ ਕਮੇਟੀ ਨੇ, ਸਾਡੇ ਪ੍ਰਧਾਨ ਜੀ ਮੈਡਮ ਨਿਰਮਲ ਰਿਸ਼ੀ, BN Sharma ji, Shivendra Mahal, Bharat Bhushan Verma ji, doctor Ranjit ਜੀ, ਪਰਮਜੀਤ ਭੰਗੂ ਹੋਰੀ, ਸੋ ਸਾਰੇ ਜਿਹੜੇ ਨਵੇਂ ਲੋਕ ਵੀ ਨੇ, ਦੀਦਾਰ ਗਿੱਲ, ਰਾਜ ਧਾਲੀਵਾਲ, ਪੂਨਮ ਸੂਦ, ਵਰਿੰਦਰ ਬੰਨੀ, ਇਹ ਸਾਰਿਆਂ ਨੇ ਰਲ ਕੇ ਇੱਕ ਮੀਟਿੰਗ ਦੇ ਵਿੱਚ, ਕਰਮਜੀਤ ਅਨਮੋਲ, ਗੁਰਪ੍ਰੀਤ ਘੁੱਗੀ ਸੀਗੇ, ਸਾਰੇ ਪੁਰਾਣੇ ਬੰਦੇ ਵੀ ਸਾਡੇ, ਸਾਰਿਆਂ ਨੇ ਇੱਕ ਚੰਗਾ ਫੈਸਲਾ ਲਿਆ ਕਿ ਇਹ ਜਿਹੜਾ ਫੈਸਟੀਵਲ ਹੈ ਹਰ ਸਾਲ ਬਲਕਿ ਦੋ ਹੋਣੇ ਚਾਹੀਦੇ ਨੇ। ਤੁਸੀਂ ਕੈਟਾਗਰੀ ਵੰਡ ਕਰ ਲਓ ਕਿ 2 ਮਿੰਟ ਤੋਂ ਲੈ ਕੇ 40 ਮਿੰਟ ਦਾ ਇੱਕ ਕਰ ਲਓ, ਫਿਰ 40 ਮਿੰਟ ਤੋਂ ਬਾਅਦ ਜਿਹੜੀਆਂ ਵੱਡੀਆਂ ਫਿਲਮਾਂ ਵੀ ਬਣਦੀਆਂ 2 ਘੰਟੇ ਦੀਆਂ, ਉਹਨਾਂ ਦਾ ਫੈਸਟੀਵਲ ਵੀ ਕਰੀਏ, ਤਾਂ ਕਿ ਉਹ ਲੋਕ ਬੜੀ ਚੰਗੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਸਾਬਤ ਕਰਨ ਦੇ ਲਈ ਕਿ ਅਸੀਂ ਸਿਨੇਮਾ ਲਈ ਕੀ ਕਰ ਸਕਦੇ ਹਾਂ, ਸਾਡੇ ਕੋਲ ਕੀ ਕੈਪੇਬਿਲਿਟੀ ਹੈ, ਅਸੀਂ ਕਿੰਨੇ ਯੋਗ ਹਾਂ, ਉਹ ਫਿਲਮਾਂ ਬਣਾ ਲੈਂਦੇ ਨੇ, ਉਹਨਾਂ ਦੀਆਂ ਫਿਲਮਾਂ ਬਣਾ ਕੇ ਫਿਰ ਐਪਰੀਸ਼ੀਏਟ ਨਹੀਂ ਹੁੰਦੀਆਂ। ਹੁਣ ਸਾਡੇ ਕੋਲੇ ਸਿਨੇਮਾ ਦੇ ਡਾਇਰੈਕਟਰ ਸਾਹਿਬਾਨ ਵੀ ਅੱਜ ਆਏ ਨੇ ਕਈ, ਜਿਨ੍ਹਾਂ ਨੇ 10-10 12-12 ਫਿਲਮਾਂ ਪੰਜਾਬੀ ਸਿਨੇਮਾ ਨੂੰ ਦਿੱਤੀਆਂ। ਉਹ ਡਾਇਰੈਕਟਰ ਸਾਹਿਬਾਨ ਬਹਿ ਕੇ ਹੀ ਵਾਚ ਰਹੇ ਨੇ ਕਿ ਇਹਦੇ ਵਿੱਚ ਕਿਸੇ ਕੈਮਰਾਮੈਨ ਨੇ ਕਿੰਨਾ ਘੈਂਟ ਵਰਕ ਕੀਤਾ, ਕਿਸੇ ਡਾਇਰੈਕਟਰ ਨੇ ਬਹੁਤ ਸੋਹਣੀ ਡਾਇਰੈਕਸ਼ਨ ਕੀਤੀ ਹੈ, ਅਸੀਂ ਉਹਨੂੰ ਅਸਿਸਟੈਂਟ ਲੈ ਸਕਦੇ ਹਾਂ। ਇਹਦੇ ਵਿੱਚ ਕਿਰਦਾਰ ਫਲਾਣਾ ਬਹੁਤ ਕਮਾਲ ਦਾ ਸੀਗਾ, ਅਸੀਂ ਉਹਨੂੰ ਐਜ਼ ਏ ਐਕਟਰ ਤੋਂ ਕੰਮ ਲੈ ਸਕਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਇਸ ਫੈਸਟੀਵਲ ਦੇ ਵਿੱਚੋਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ। ਦੂਜੀ ਵੱਡੀ ਗੱਲ ਇਹ ਕਮਾਲ ਦੀ ਹੋਈ, ਜਿਹੜੀ ਮੈਨੂੰ ਆਪ ਦੇਖ ਕੇ ਮੈਂ ਖੁਸ਼ੀ ਨਾਲ ਬੜਾ ਖੀਵਾ ਹੋ ਗਿਆ, ਕਿ ਜਦੋਂ ਲੰਚ ਬ੍ਰੇਕ ਦੇ ਵਿੱਚ ਅਸੀਂ ਰੁਕੇ ਤਾਂ ਮੈਂ ਦੇਖਿਆ ਕਿ ਇੱਕ ਟੀਮ ਦੂਜੀ ਟੀਮ ਨਾਲ ਕਿਵੇਂ ਵਿਚਾਰ ਵਟਾਂਦਰਾ ਕਰ ਰਹੀ ਹੈ ਕਿ ਤੁਹਾਡੀ ਫਿਲਮ ਜਿਹੜੀ ਸੀ ਉਹਦੇ 'ਚ ਕੀ ਚੰਗਾ ਸੀਗਾ, ਉਹਨੂੰ ਤੁਸੀਂ ਹੋਰ ਬਿਹਤਰ ਕਿਵੇਂ ਬਣਾ ਸਕਦੇ ਸੀਗੇ, ਤੁਸੀਂ ਫਲਾਣਾ ਕਰੈਕਟਰ ਵਧੀਆ ਲੈ ਲਿਆ, ਤੁਸੀਂ ਇੱਦਾਂ ਕਰ ਲਿਆ, ਉੱਦਾਂ ਕਰ ਲਿਆ, ਤੁਸੀਂ ਸਕਰੀਨ ਪਲੇ ਵਧੀਆ ਬਣਾ ਲਿਆ। ਸੋ ਇਹ ਨਾ ਆਪਸ ਵਿੱਚ ਸ਼ਾਰਟ ਫਿਲਮਾਂ ਵਾਲੇ ਲੋਕਾਂ ਨੂੰ ਆਦਾਨ ਪ੍ਰਦਾਨ ਕਰਨ ਦਾ ਮੌਕਾ ਨਹੀਂ ਮਿਲਦਾ। ਸੋ ਇੱਕ ਮੈਨੂੰ ਲੱਗਦਾ ਹੈ ਕਿ ਇਹ Pftaa ਨੇ ਇੱਕ ਉਹਨਾਂ ਨੂੰ ਮੰਚ ਪ੍ਰਦਾਨ ਕੀਤਾ ਜਿੱਥੇ ਉਹ ਆਪਸ ਵਿੱਚ ਮਿਲ ਕੇ ਬਹਿ ਕੇ ਗੱਲਾਂ ਵੀ ਕਰ ਸਕਦੇ ਨੇ, ਆਪਣੀਆਂ ਫਿਲਮਾਂ ਸ਼ੇਅਰ ਵੀ ਕਰ ਸਕਦੇ ਨੇ, ਅੱਗੇ ਨੂੰ ਹੋਰ ਬਿਹਤਰ ਫਿਲਮ ਬਣਾਉਣ ਦੇ ਲਈ ਕੰਮ ਵੀ ਕਰ ਸਕਦੇ ਨੇ।
ਤੁਸੀਂ ਆਪਣੀ ਕਹਾਣੀ ਨੂੰ ਵਧੇਰੇ ਲੋਕਾਂ ਤੱਕ ਵਧੀਆ ਆਸਾਨੀ ਦੇ ਨਾਲ ਕਹਿ ਸਕਦੇ ਹੋ।
ਬਿਲਕੁਲ ਬਿਲਕੁਲ, ਇਹ ਚੰਗੀ ਗੱਲ ਹੈ। ਹੁਣ ਕੋਈ ਕਹਾਣੀ ਨੂੰ ਦੇਖੋ, ਸਾਡੇ ਫੈਸਟੀਵਲ ਦੇ ਵਿੱਚ 4 ਮਿੰਟ ਦੀ ਫਿਲਮ ਵੀ ਆਉਂਦੀ ਹੈ, ਸਾਡੇ ਫੈਸਟੀਵਲ ਵਿੱਚ 35 ਮਿੰਟ ਦੀ ਫਿਲਮ ਵੀ ਆਉਂਦੀ, 40 ਮਿੰਟ ਦੀ ਫਿਲਮ ਵੀ ਆਉਂਦੀ ਹੈ, 15 ਮਿੰਟ ਦੀ ਫਿਲਮ ਵੀ ਆਉਂਦੀ ਹੈ। ਸੋ ਪਰ ਕਿਹੜਾ ਬੰਦਾ ਕਿੰਨੇ ਮਿੰਟ 'ਚ ਆਪਣੀ ਗੱਲ ਕਹਿ ਸਕਦਾ, ਕਿਹੜੇ ਕਿਹੜੇ ਬੰਦੇ ਦੀ ਗੱਲ ਹੈ। ਕਿਸੇ ਬੰਦੇ ਦੀ ਗੱਲ ਵੱਡੀ ਹੈ, ਉਹਨੂੰ ਟਾਈਮ ਲੱਗਦਾ, ਕਿਸੇ ਬੰਦੇ ਦੀ ਗੱਲ ਛੋਟੀ ਹੈ, ਉਹ ਕਹਿੰਦਾ ਮੇਰਾ ਤਾਂ ਇੰਨਾ ਕੁ ਮੁੱਦਾ ਹੈ ਤੇ ਮੈਂ ਉਹਨੂੰ 2 ਮਿੰਟ ਸਮਾਪਤ ਕਰ ਸਕਦਾ, 5 ਮਿੰਟ ਸਮਾਪਤ ਕਰ ਸਕਦਾ। ਸੋ ਮੈਨੂੰ ਲੱਗਦਾ ਸ਼ਾਰਟ ਫਿਲਮ ਫੈਸਟੀਵਲ ਇੱਕ ਬੜਾ ਚੰਗਾ ਕੰਮ ਹੈ ਜੀ। ਇਹ Pftaa ਦਾ ਉਪਰਾਲਾ, ਮੇਰਾ ਉਪਰਾਲਾ ਨਹੀਂ ਹੈ, ਕਿਉਂਕਿ ਇਹ ਟੀਮ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਜੀ। ਮੈਨੂੰ ਲੱਗਦਾ ਕਿ ਸਿਨੇਮਾ ਲਈ ਇਹ ਉਪਰਾਲੇ ਹੋਣੇ ਚਾਹੀਦੇ ਨੇ। ਇਹਨਾਂ ਉਪਰਾਲਿਆਂ ਦੇ ਨਾਲ ਸਿਨੇਮਾ ਵਧੂ ਫੁੱਲੂਗਾ, ਸਾਡੀ ਮਾਂ ਬੋਲੀ ਦਾ ਸਿਨੇਮਾ ਹੈ, ਇਹਨੂੰ ਬਲ ਮਿਲੂਗਾ ਹੋਰ ਵੱਡਾ ਹੋਣ 'ਚ।
Veerendra ਜੀ ਬਾਰੇ ਗੱਲ ਕਰਦੇ ਸੀਗੇ, ਮੈਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਕਦੇ ਮੌਕਾ ਮਿਲਿਆ Veerendra ਜੀ ਨੂੰ?
ਨਹੀਂ, ਮੈਂ ਤਾਂ ਉਦੋਂ ਛੋਟਾ ਸੀਗਾ ਜੀ, ਪਰ ਮੈਂ ਇਹਦੀ ਸ਼ੂਟਿੰਗ ਦੇਖੀ ਹੈ ਜ਼ਰੂਰ ਹੁੰਦੀ। ਵੈਸੇ ਮੈਂ ਦੇਖਿਆ, ਮਿਲਿਆ, ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਈ ਹੈ, ਸੋ ਫੋਟੋ ਵੀ ਖਿਚਾਈ ਇੱਕ ਵਾਰ ਇਹਨਾਂ ਦੇ ਨਾਲ। ਪਰ ਮਸਲਾ ਇਹ ਸੀ ਕਿ Veerendra ਜੀ ਨਾਲ ਕੰਮ ਕਰਨ ਦੀ ਸਾਡੀ ਇੱਛਾ ਇੱਕ ਅਧੂਰੀ ਸੀ। Veerendra ਜੀ ਨਾ ਆਮ ਜਨਜੀਵਨ ਦਾ ਕਲਾਕਾਰ ਸੀਗਾ। ਆਮ ਜ਼ਿੰਦਗੀਆਂ 'ਚ ਜੋ ਵਾਪਰਦਾ ਹੈ, ਆਮ ਘਰਾਂ 'ਚ ਜੋ ਵਾਪਰਦਾ ਹੈ, ਆਮ ਲੋਕਾਂ ਨਾਲ ਜੋ ਵਾਪਰਦਾ ਹੈ, Veerendra ਸਿਨੇਮੇ 'ਚ ਉਹ ਦਿਖਾਉਂਦਾ ਸੀ।
ਉਹਨਾਂ ਨੇ ਸਾਡੇ ਖੇਤਾਂ ਦੀ ਗੱਲ ਸਿਨੇਮੇ ਤੱਕ ਵਿਖਾ।
Veerendra ਨੂੰ ਪੰਜਾਬੀ ਸਿਨੇਮੇ ਦੀ ਨਬਜ਼ ਪਤਾ ਸੀਗਾ, ਪੰਜਾਬੀ ਲੋਕਾਂ ਦੀ ਨਬਜ਼ ਪਤਾ ਸੀਗਾ। ਉਹ ਆਮ ਪਿੰਡਾਂ 'ਚ ਸ਼ੂਟਿੰਗ ਕਰਨ ਵਾਲਾ ਬੰਦਾ ਸੀਗਾ। ਤੁਸੀਂ Veerendra ਦੀ ਫਿਲਮ 'ਚ ਦੇਖੋ, ਕਦੇ ਵੀ ਉਹਨੇ ਐਂ ਦਿਖਾਇਆ ਨਹੀਂ ਕਿ ਬਹੁਤ ਲਗਜ਼ਰੀ ਲਾਈਫ ਜਿਉਣ ਵਾਲਾ ਬੰਦਾ ਪੰਜਾਬ ਹੈ। ਉਹ ਆਮ ਲੋਕਾਂ ਦੀ ਗੱਲ ਕਰਦਾ ਹੁੰਦਾ ਸੀਗਾ। ਉਹ ਕਹਿੰਦਾ ਜਿਹੜੇ ਲੋਕ ਲਗਜ਼ਰੀ ਲਾਈਫ ਜਿਉਂਦੇ ਨੇ, Veerendra ਦਾ ਇੱਕ ਕਥਨ ਸੀਗਾ ਵੀ ਜਿਹੜੇ ਲੋਕ ਬਹੁਤ ਲਗਜ਼ਰੀ ਲਾਈਫ ਜਿਉਂਦੇ ਨੇ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ, ਉਹਨਾਂ ਨੂੰ ਦਿਖਾਉਣ ਦੀ ਤਾਂ ਲੋੜ ਪੈਂਦੀ ਨਹੀਂ ਹੈਗੀ। ਕਹਿੰਦਾ ਜਿਹੜੇ ਲੋਕ ਆਮ ਜ਼ਿੰਦਗੀ 'ਚੋਂ, ਆਮ ਘਰਾਂ 'ਚੋਂ ਥੱਲਿਓਂ ਉੱਠ ਕੇ ਉੱਪਰ ਉੱਭਰਦੇ ਨੇ, ਉਹਨਾਂ ਲੋਕਾਂ ਨੂੰ ਦੱਸਣ ਦੀ ਲੋੜ ਹੈ ਕਿ ਲੋਕ ਕੀ ਕਰ ਰਹੇ ਨੇ। ਸੋ Veerendra ਦੀਆਂ ਜਿਹੜੀਆਂ ਫਿਲਮਾਂ ਨੇ, ਚਾਹੇ ਉਹਨੇ ਸਰਪੰਚ ਵਰਗੀਆਂ ਫਿਲਮਾਂ ਬਣਾਈਆਂ, ਲੰਬੜਦਾਰਨੀ ਵਰਗੀਆਂ ਫਿਲਮਾਂ ਬਣਾਈਆਂ, ਜੱਟ ਤੇ ਜ਼ਮੀਨ ਵਰਗੀਆਂ ਫਿਲਮਾਂ ਬਣਾਈਆਂ, ਯਾਰੀ ਜੱਟ ਦੀ ਫਿਲਮਾਂ ਬਣਾਈਆਂ। ਮਤਲਬ ਸੁਖਜਿੰਦਰ ਸ਼ੇਰਾ ਬਾਈ ਉਹਦੇ ਖੇਤਾਂ ਵਿੱਚ ਤੇ ਘਰ ਸ਼ੂਟਿੰਗ ਕਰਨ ਗਿਆ ਸੀ Veerendra, ਤੇ ਸੁਖਜਿੰਦਰ ਸ਼ੇਰੇ ਨੂੰ ਉੱਥੋਂ ਫਿਲਮੀ ਕੈਰੀਅਰ ਸ਼ੁਰੂ ਮਿਲਿਆ।
ਸੋ ਪ੍ਰੀਤੀ ਸਪਰੂ ਨੂੰ ਇਸ ਪੰਜਾਬੀ ਸਿਨੇਮੇ ਦੇ, ਪ੍ਰੀਤੀ ਸਪਰੂ ਨੂੰ ਪੰਜਾਬੀ ਸਿਨੇਮੇ ਦੀ ਬਹੁਤ ਵੱਡੀ ਅੱਜ ਅਦਾਕਾਰਾ ਹੈ, ਉਹਦਾ ਇੱਕ ਨਾਂ ਹੈ ਤੇ ਬਾਅਦ 'ਚ ਉਹ ਪ੍ਰੋਡਿਊਸਰ ਡਾਇਰੈਕਟਰ ਵੀ ਬਣੇ, ਬੜੇ ਸਾਡੇ ਰਿਗਾਰਡਡ ਪਰਸਨੈਲਿਟੀ ਨੇ ਪੰਜਾਬੀ ਸਿਨੇਮੇ ਦੇ। ਉਹਨਾਂ ਨੂੰ ਵਰਿੰਦਰ ਜੀ ਨੇ ਇਸ ਸਿਨੇਮੇ 'ਚ ਲੈ ਕੇ ਆਂਦਾ ਕਿ ਆਜੋ, ਤੁਹਾਡੇ ਵਰਗੀਆਂ ਕੁੜੀਆਂ ਸਾਡੇ ਪੰਜਾਬ ਦੀਆਂ ਨੇ, ਕਿ ਤੁਸੀਂ ਪੰਜਾਬੀ 'ਚ ਫਿਲਮ ਤੁਹਾਨੂੰ ਕਰਨੀ ਚਾਹੀਦੀ ਹੈ। ਸੋ ਹੋਰ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਵਰਿੰਦਰ ਨੇ ਮੌਕਾ ਦਿੱਤਾ। ਵਰਿੰਦਰ ਆਪਣੇ ਸਮਿਆਂ ਦਾ ਬਹੁਤ ਵੱਡਾ ਫਿਲਮ ਮੇਕਰ ਸੀਗਾ, ਵਰਿੰਦਰ ਆਪਣੇ ਸਮਿਆਂ ਦਾ ਬਹੁਤ ਵੱਡਾ ਅਦਾਕਾਰ ਸੀਗਾ। ਮੈਂ ਵਰਿੰਦਰ ਬਾਰੇ ਜਦੋਂ ਗੱਲ ਕਰਦਾ, ਮੈਂ ਇਹ ਕਹਿਣਾ ਕਿ ਵਰਿੰਦਰ ਸਾਡੇ ਪੰਜਾਬੀ ਸਿਨੇਮੇ ਦਾ ਚੌਮੁਖੀਆ ਦੀਪ ਸੀ। ਇੱਕ ਦੀਵਾ ਦਿਖਦਾ ਨਾ, ਉਹਨੂੰ ਚਾਰ ਪਾਸੇ ਬੱਤੀਆਂ ਹੁੰਦੀਆਂ ਨੇ, ਉਹ ਦੀਪ ਸੀ ਵਰਿੰਦਰ, ਸਾਡੇ ਪੰਜਾਬੀ ਸਿਨੇਮੇ ਦਾ ਚੌਮੁਖੀਆ ਦੀਪ ਵਰਿੰਦਰ। ਮੈਂ ਮਾਣ ਨਾਲ ਇਹ ਗੱਲ ਕਹਿਣਾ ਕਿਉਂਕਿ ਇੱਕ ਦੀਵਾ ਗੱਲ, ਇੱਕ ਬੱਤੀ ਗੱਲ ਕਰਦੀ ਹੈ, ਇੱਕੋ ਦੀਵੇ ਦੀ ਬੱਤੀ ਗੱਲ ਕਰਦੀ ਹੈ ਕਿ ਵਰਿੰਦਰ ਲੇਖਕ ਸੀਗਾ, ਦੂਜੀ ਬੱਤੀ ਗੱਲ ਕਰਦੀ ਹੈ ਕਿ ਵਰਿੰਦਰ ਐਕਟਰ ਸੀਗਾ, ਤੀਜੀ ਬੱਤੀ ਗੱਲ ਕਰਦੀ ਹੈ ਕਿ ਉਹ ਪ੍ਰੋਡਿਊਸਰ ਸੀਗਾ, ਚੌਥੀ ਬੱਤੀ ਗੱਲ ਕਰਦੀ ਹੈ ਕਿ ਵਰਿੰਦਰ ਡਾਇਰੈਕਟਰ ਸੀਗਾ। ਸੋ ਵਰਿੰਦਰ ਪੰਜਾਬੀ ਸਿਨੇਮੇ ਦੇ ਵਿੱਚ ਇੰਨਾ ਖੜੋਚ ਬੰਦਾ ਸੀਗਾ ਨਾ, ਉਹ ਪੰਜਾਬੀ ਕਲਚਰ ਦੇ ਵਿੱਚ ਭਿੱਜਿਆ ਬੰਦਾ ਸੀਗਾ, ਇਸ ਕਰਕੇ ਉਹ ਪੰਜਾਬੀ ਸਿਨੇਮਾ। ਦੂਜੀ ਅੱਜ ਕਮਾਲ ਦੀ ਗੱਲ ਅਸੀਂ ਇੱਥੇ ਇੱਕ ਸਾਂਝੀ ਹੋਈ ਕਿ ਵਰਿੰਦਰ ਨੂੰ ਨਾ ਪੰਜਾਬੀ ਸੰਗੀਤ ਬਾਰੇ ਬਹੁਤ ਨੌਲੇਜ ਸੀਗੀ। ਉਹਦੀਆਂ ਫਿਲਮਾਂ ਦੇ ਵਿੱਚ ਹਮੇਸ਼ਾ ਜਿਹੜਾ ਸੰਗੀਤ ਸੀ ਉਹ ਬਹੁਤ ਹਿੱਟ ਰਿਹਾ। ਯਾਰੀ ਜੱਟ ਦੀ ਫਿਲਮ ਦੀਆਂ ਬੋਲੀਆਂ ਅੱਜ ਵੀ ਲੋਕ, ਮਤਲਬ ਅੱਜ ਵੀ ਸਾਡੇ ਨਵੇਂ ਬੱਚੇ ਸਰਚ ਕਰ ਕਰਕੇ ਸੁਣਦੇ ਨੇ ਯਾਰੀ ਜੱਟ ਦੀਆਂ ਜਿਹੜੀਆਂ ਬੋਲੀਆਂ ਸੀਗੀਆਂ, ਮਤਲਬ ਐਸੇ ਕਮਾਲ ਦੇ। ਸਹਿਗਲ ਸਾਹਿਬ ਤੋਂ ਗਵਾਇਆ ਹੋਇਆ ਗੀਤ, ਸਭਤਾ ਸਾਥੀ ਤੋਂ ਗਵਾਏ ਹੋਏ ਗੀਤ ਕਮਾਲ ਦੇ। ਵਰਿੰਦਰ ਤਾਂ ਆਪ ਧੁਨਾਂ ਬਣਾ ਲੈਂਦਾ ਸੀ, ਆਪ ਦੱਸਦਾ ਸੀ ਨਹੀਂ ਨਹੀਂ ਇਸ ਤਰਜ਼ ਤੇ ਗਾਉਣਾ, ਆਹ ਲੋਕ ਤਰਜ਼ ਹੈ, ਇਸ ਤਰਜ਼ ਤੇ ਗਾਇਆ ਹੋਇਆ ਗੀਤ ਚੱਲ ਸਕਦਾ। ਸੋ ਵਰਿੰਦਰ ਨੇ ਬਹੁਤ ਵੱਡਾ ਇੱਕ ਸਮਾਂ ਹੰਢਾਇਆ, ਪਰ ਮੈਂ ਸਮਝਦਾ ਕਿ ਵਰਿੰਦਰ ਨੂੰ ਸਮਾਂ ਥੋੜ੍ਹਾ ਮਿਲਿਆ। ਜਦੋਂ ਪੰਜਾਬ ਦੀ ਆਬੋ ਹਵਾ ਬਹੁਤ ਹੀ ਠੀਕ ਨਹੀਂ ਸੀਗੀ, ਵਰਿੰਦਰ ਉਹਨਾਂ ਸਮਿਆਂ ਦੇ ਵਿੱਚ ਪੰਜਾਬ ਸ਼ੂਟਿੰਗ ਕਰਦਾ ਸੀਗਾ। ਉਹਨੂੰ ਆਪਣੇ ਪੰਜਾਬੀ ਲੋਕਾਂ 'ਤੇ ਮਾਣ ਬਹੁਤ ਸੀਗਾ ਕਿ ਪੰਜਾਬੀ ਲੋਕ ਮੇਰੇ ਨਾਲ ਨੇ, ਮੈਨੂੰ ਪਿਆਰ ਕਰਦੇ ਨੇ। ਪਰ ਕਿਸੇ ਅਣਪਛਾਤਿਆਂ ਨੇ ਉਹਨੂੰ ਜਦੋਂ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ, ਤਾਂ ਮੈਂ ਸਮਝਦਾ ਸਾਡੇ ਸਿਨੇਮੇ ਨੂੰ ਅਸੀਂ ਗਵਾ ਲਿਆ।
ਇੱਕ ਥੰਮ ਅਸੀਂ ਕਹਿ ਸਕਦੇ ਹਾਂ ਕਿ ਸਾਡੇ
ਮੈਂ ਸਮਝਦਾ ਕਿ ਸਾਡੇ ਸਿਨੇਮੇ ਨੂੰ ਵਰਿੰਦਰ ਤੋਂ ਹਜੇ ਬਹੁਤ ਵੱਡੀਆਂ ਸੰਭਾਵਨਾਵਾਂ ਸੀਗੀਆਂ। ਹੁਣ ਉਹਦੇ ਕੋਲੇ ਬਹੁਤ ਮੌਕਾ ਆਇਆ ਸੀਗਾ। ਉਦੋਂ ਸਾਡੀ ਟੈਕਨੋਲੋਜੀ ਇੰਨੀ ਵੱਡੀ ਨਹੀਂ ਸੀਗੀ, ਅੱਜ ਟੈਕਨੋਲੋਜੀ ਬਹੁਤ ਵੱਡੀ ਹੋ ਗਈ। ਜੇ ਕਿਤੇ ਅੱਜ ਵਰਿੰਦਰ ਹੁੰਦਾ, ਮੈਨੂੰ ਲੱਗਦਾ ਸਿਨੇਮਾ ਕਿਤੇ ਹੋਰ ਹੋਣਾ ਸੀਗਾ।
ਬਹੁਤ ਮਿਹਰਬਾਨੀ ਬਾਈ।
ਸ਼ੁਕਰੀਆ ਸਰ।